ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੇ ਜਿੰਨੇ ਵੀ ਫੈਸਲੇ ਲਏ, ਸਾਰੇ ਉਹਨਾਂ ਨੂੰ ਪੁੱਠੇ ਪੈ ਗਏ। ਯਾਨੀ ਕਿ ਜੰਗ ਜਿੱਤ ਕੇ ਵੀ ਫੌਜਾਂ ਹਾਰ ਗਈਆਂ ਨੇ। ਜਿਹੜੇ ਇਹਨਾਂ ਗਲਤ ਫੈਸਲਿਆਂ ਦਾ ਸਾਥ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਸਾਥੀ, ਉਹਨਾਂ ਨੂੰ ਵੀ ਵੱਡਾ ਹਰਜਾਨਾ ਭੁਗਤਣਾ ਪੈ ਰਿਹਾ ਹੈ। ਆਖਰਕਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਮਨਾਂ ਦੇ ਵਿੱਚੋਂ ਕਿਉਂ ਲਹਿ ਗਿਆ? ਪਹਿਲਾਂ ਲਹਿ ਗਏ ਸੀ shiromani_akali_dal ਦੇ ਮੇਨ ਮੁੱਖ ਮੰਤਰੀ ਯਾਨੀ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ। ਉਸ ਤੋਂ ਬਾਅਦ shiromani_akali_dal ਦੀ ਵਾਗਡੋਰ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਆਈ। shiromani_akali_dal ਅਤੇ ਪੰਥ ਦਾ ਜਿੰਨਾ ਕੁ ਨੁਕਸਾਨ ਕੀਤਾ ਹੈ ਸੁਖਬੀਰ ਸਿੰਘ ਬਾਦਲ ਨੇ, ਸਿੱਖ ਕੌਮ ਦੇ ਕੰਨਾਂ ਨੂੰ ਹੱਥ ਲਵਾ ਦਿੱਤੇ ਗਏ ਕਿ ਸਿੱਖ ਹੋ ਕੇ ਅਜਿਹੇ ਕੰਮ ਕਰਨੇ ਜਿਹੜੇ ਸਿੱਖ ਮਰਿਆਦਾ ਤੋਂ ਰਹਿਤ ਨੇ। ਉਹਨਾਂ ਲੋਕਾਂ ਦੇ ਨਾਲ ਯਾਰੀਆਂ ਪਾ ਲਈਆਂ, ਡੇਰੇਵਾਦ ਨੂੰ ਪ੍ਰਮੋਟ ਕੀਤਾ। ਗੱਲ ਕਰਨੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਗੱਲ ਕਰਨੀ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ, ਗੱਲ ਕਰਨੀ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਵਜ਼ੀਰਾਂ ਦੀ, ਲੇਕਿਨ ਇੱਥੇ ਵਜ਼ੀਰ ਤੇ ਰਾਜੇ ਆਪ ਬਣ ਕੇ ਬੈਠ ਗਏ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਨੇ ਸੋਚਿਆ ਹੋਵੇਗਾ ਕਿ ਸਾਰੀ ਉਮਰ ਇਵੇਂ ਰਹੇਗਾ, ਭਾਵੁਕ ਹੋ ਕੇ ਲੋਕ ਵੋਟ ਪਾ ਦੇਣਗੇ shiromani_akali_dal ਨੂੰ, ਮੈਂ ਸਦਾ ਹੀ ਜਿਹੜਾ ਹੈ ਡਿਪਟੀ ਸੀਐਮ ਜਾਂ ਗ੍ਰਹਿ ਮੰਤਰਾਲਾ ਮੇਰੇ ਕੋਲ ਰਹੇਗਾ। ਲੇਕਿਨ ਉਸ ਅਹੁਦੇ ਤੇ ਬੈਠ ਕੇ ਜਿੰਨੇ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਫੈਸਲੇ ਲਏ, ਉਹ ਸਾਰੇ ਹੀ ਪੰਥ ਵਿਰੋਧੀ ਸੀ, ਪੰਥ ਹਿਤੈਸ਼ੀ ਨਹੀਂ ਸੀ। ਨਹੀਂ ਤਾਂ ਸਿੱਖ ਕੌਮ ਕਿਉਂ ਨਾ ਵੋਟ ਪਾਵੇ shiromani_akali_dal ਨੂੰ? ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵੀ ਮੂੰਹ ਤੋੜ ਜਵਾਬ ਦਿੱਤਾ shiromani_akali_dal ਨੂੰ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਮੂੰਹ ਤੋੜ ਜਵਾਬ ਦਿੱਤਾ shiromani_akali_dal ਨੂੰ ਸਿੱਖ ਪੰਥ ਨੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ shiromani_akali_dal ਦਾ ਜਲੂਸ ਨਿਕਲ ਗਿਆ, ਕਿਉਂਕਿ ਤੇਰਾਂ ਦੇ ਵਿੱਚੋਂ ਨੌ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ। ਟੋਟਲ ਵੋਟ ਕਿੰਨੀ ਪਈ? ਅਠਾਰਾਂ ਲੱਖ। ਜੇਕਰ shiromani_akali_dal ਅਤੇ shiromani_akali_dal ਜਿਨ੍ਹਾਂ ਦੇ ਹੱਥਾਂ ਵਿੱਚ ਹੈ, ਜੇਕਰ ਉਹ ਸਿੱਖ ਹਿਤੈਸ਼ੀ ਹੁੰਦੇ, ਜੋ ਸਿੱਖ ਪੰਥ ਬਾਰੇ ਸੋਚਦੇ, ਤਾਂ ਅਜਿਹਾ ਹਸ਼ਰ ਨਹੀਂ ਹੋਣਾ ਸੀ shiromani_akali_dal ਦਾ। shiromani_akali_dal ਕਈ ਵਾਰੀ ਦੁਫਾੜ ਹੋਈ, ਲੇਕਿਨ ਫਿਰ ਜੁੜ ਗਈ। ਲੇਕਿਨ ਹੁਣ ਜਿਹੜੀ ਦੁਫਾੜ ਹੋਈ ਹੈ, ਇਹ ਜੁੜਨ ਦਾ ਨਾਮ ਨਹੀਂ ਲੈ ਰਹੀ। ਇਸ ਕਰਕੇ ਪੰਥਕ ਵੋਟ ਜਿਹੜੀ ਹੈ ਉਹ shiromani_akali_dal ਨੂੰ, ਸੁਖਬੀਰ ਸਿੰਘ ਬਾਦਲ ਦੇ ਮੂੰਹ ਨੂੰ ਜਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਮੂੰਹ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਹੀਂ ਪਵੇਗੀ।
ਸਿੱਖ ਵੋਟ ਨਹੀਂ ਪਾਵੇਗਾ ਸ਼੍ਰੋਮਣੀ ਅਕਾਲੀ ਦਲ ਨੂੰ। ਕਿਉਂ? ਕਿਉਂਕਿ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਾਗਡੋਰ ਹੈ, ਉਹ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਹੈ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ। ਯਾਨੀ ਕਿ ਲੋਕਾਂ ਦਾ ਮੋਹ ਭੰਗ ਹੋ ਗਿਆ ਹੈ। ਖਾਸ ਕਰਕੇ ਸਿੱਖ ਵੋਟ, ਪੰਥਕ ਵੋਟ ਤੇ ਪੈਣੀ ਚਾਹੀਦੀ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਲੇਕਿਨ ਉਹ ਉਹ ਵੋਟ ਨਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪਈ, ਨਾ ਬਾਈ ਦੇ ਵਿੱਚ, ਨਾ ਚੌਵੀ ਦੇ ਵਿੱਚ। ਪੰਥਕ ਵੋਟ ਹੁਣ ਨਵੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਵੇਗੀ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਵੇ, ਚਾਹੇ ਜਿਹੜੇ ਬਾਗੀ ਧੜੇ ਵਾਲੇ ਨੇ, ਸ਼ਾਇਦ ਹੋ ਸਕਦਾ ਹੈ ਬਿਕਰਮਜੀਤ ਸਿੰਘ ਮਜੀਠੀਆ ਬਾਗੀ ਧੜੇ ਵਿੱਚ ਚਲੇ ਜਾਣ, ਨਵੀਂ ਪਾਰਟੀ ਬਣ ਜਾਵੇ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਨੇ ਵੋਟ ਨਹੀਂ ਪਾਉਣੀ, ਕਿਉਂਕਿ ਫੈਸਲੇ ਹੀ ਐਨੇ ਕੁ ਅਸੀਂ ਗਲਤ ਲੈ ਲਏ ਨੇ, ਜਿਸ ਦੇ ਨਾਲ ਪੰਥ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਯਾਨੀ ਕਿ ਜੰਗ ਜਿੱਤ ਕੇ ਵੀ ਫੌਜਾਂ ਹਾਰ ਗਈਆਂ ਨੇ। ਜਿੰਨੇ ਵੀ ਫੈਸਲੇ ਲਏ ਗਏ ਸੁਖਬੀਰ ਸਿੰਘ ਬਾਦਲ ਵੱਲੋਂ, ਸਾਰੇ ਸੁਖਬੀਰ ਸਿੰਘ ਬਾਦਲ ਨੂੰ ਪੁੱਠੇ ਪਏ। ਤਾਣਾ ਬਾਣਾ ਬੁਣਿਆ ਗਿਆ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਰਾਸ ਨਹੀਂ ਆਇਆ। ਪੰਥ ਇਕੱਠਾ ਹੋ ਗਿਆ ਹੈ। ਪੰਥ ਕਹਿੰਦਾ ਹੈ, ਅਸੀਂ ਬਗਾਵਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ, ਜਿੰਨੀ ਦੇਰ ਤੱਕ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਹਰ ਨਹੀਂ ਨਿਕਲ ਜਾਂਦੇ। ਯਾਨੀ ਕਿ ਪੰਥਕ ਵੋਟ ਵੋਟ ਜਿਹੜੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਵੇਗੀ, ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ, ਯਾਨੀ ਕਿ ਬਾਦਲ ਪਰਿਵਾਰ ਆਊਟ ਹੋਵੇਗਾ। ਦੇਖਣਾ ਹੋਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਦੇਖਣਾ ਹੋਵੇਗਾ ਥੋੜ੍ਹੇ ਦਿਨਾਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਫਿਰ ਦੁਬਾਰਾ ਬਣੇਗਾ ਸੁਖਬੀਰ ਸਿੰਘ ਬਾਦਲ, ਫਿਰ ਵੀ ਵੱਡਾ ਬਵਾਲ ਮਚੇਗਾ। ਧੰਨਵਾਦ।